ਬੱਚੇ ਨੇ, ਵਾਈਫ ਹੈ, ਸਭ ਕੁਝ ਹੈ, ਤੇ ਤੂੰ ਜਾ ਕੇ ਕਿਸੇ ਹੋਰ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿਣਾ ਸ਼ੁਰੂ ਕਰ ਦਿੰਦਾ। ਕਿੱਥੇ ਉਹ ਜਨਾਨੀ ਹੁਣ, ਕਿੱਥੇ ਉਹ?
ਪਤਾ ਨਹੀਂ।
ਕਿ ਮਤਲਬ ਤੇਰਾ ਮਤਲਬ ਇਹ ਹੈ ਕਿ ਘਰ 'ਚ ਪਹਿਲਾਂ ਮੈਰਿਜ ਕਰ ਲਈ, ਵਾਈਫ ਨੂੰ ਯੂਜ਼ ਕਰ ਲਿਆ, ਉਹਨੂੰ ਛੱਡ ਦਿੱਤਾ, ਇੱਕ ਹੋਰ ਜਨਾਨੀ ਕਰ ਲਈ, ਉਹਨੂੰ ਯੂਜ਼ ਕਰ ਲਿਆ, ਉਹਨੂੰ ਛੱਡ ਦਿੱਤਾ, ਆਹੀ ਹੈ ਸਿਰਫ?
ਮੈਮ ਜੀ, ਸਾਡਾ ਸਾਰਾ ਕੁਝ ਲਗਾ ਦਿੱਤਾ ਮੈਂ ਜੀ, ਸਾਰਾ ਮਤਲਬ ਆਪਣੀ 5 ਵਜੇ ਡਿਊਟੀ ਮੇਰੀ ਜਾਂਦਾ ਜੀ, ਰਾਤੀ 1:30 ਵਜੇ, 2 ਵਜੇ, ਮਤਲਬ ਜਦੋਂ ਕੰਮ ਖਤਮ ਹੋ ਗਿਆ ਜੀ, ਸਿੱਧਾ ਘਰੇ ਜਾਂਦਾ ਜੀ। ਤੇ ਜਾਂ ਫਿਰ ਮੇਰੀ ਨਾਈਟ ਸ਼ਿਫਟ ਆਉਂਦੀ ਹੈ ਜੀ।
ਨਹੀਂ, ਉਹ ਕੁੜੀ ਕਿੱਥੇ ਮਿਲ ਗਈ? ਤੂੰ ਸਿੱਧਾ ਕਮਰੇ ਘਰ ਜਾਣਾ, ਸਿੱਧਾ ਕੰਮ ਤੇ ਜਾਣਾ, ਨਾਈਟ ਸ਼ਿਫਟ ਕਰਦਾ, ਕੁੜੀ ਕਿੱਥੋਂ ਮਿਲ ਗਈ ਤੈਨੂੰ?
ਮੈਂ ਜੀ ਉਹਦੇ ਜਦੋਂ ਇੰਸਟਾ ਤੇ ਜੀ ਗੱਲ ਕਰਨ ਲੱਗ ਗਏ ਜੀ।
ਇੰਸਟਾਗ੍ਰਾਮ ਤੇ ਮਿਲੀ?
ਹਾਂਜੀ, ਵੈਸੇ ਫਰੈਂਡ ਦੇ ਤੌਰ ਤੇ ਗੱਲ ਕਰਨ ਲੱਗ ਗਏ।
ਅੱਛਾ।
ਤੇ ਜਿੱਦਾਂ
ਇਸ ਮੁੰਡੇ ਨੂੰ ਇੰਸਟਾ ਦੇ ਉੱਪਰ ਇੱਕ ਕੁੜੀ ਮਿਲੀ, ਜਿਸ ਦੇ ਨਾਲ ਉਸਨੇ ਆਪਣੀ ਦੋਸਤੀ ਵਧਾਈ ਅਤੇ ਉਸ ਦੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ। ਖੁਦ ਇਹ ਵਿਆਹਿਆ ਹੋਇਆ ਸੀ, ਦੋ ਬੱਚਿਆਂ ਦਾ ਪਿਓ ਸੀ। ਜਦੋਂ ਇਸ ਦੀ ਪਤਨੀ ਨੂੰ ਪਤਾ ਲੱਗਿਆ, ਫਿਰ ਉਹ ਵੂਮਨ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਦੇ ਕੋਲ ਪਹੁੰਚਦੇ ਨੇ ਅਤੇ ਦੱਸਦੇ ਨੇ ਕਿ ਮੇਰਾ ਪਤੀ ਕਿਸੇ ਹੋਰ ਔਰਤ ਦੇ ਨਾਲ ਹੈ ਅਤੇ ਮੈਨੂੰ ਕਹਿੰਦਾ ਕਿ ਤੂੰ ਮੇਰੇ ਘਰੋਂ ਨਿਕਲ ਜਾ ਅਤੇ ਤੂੰ ਮੈਨੂੰ ਇੱਥੇ ਦਿਖਣੀ ਨਹੀਂ ਚਾਹੀਦੀ। ਇਹ ਸਾਰੀਆਂ ਗੱਲਾਂ ਕੁੜੀ ਦੇ ਵੱਲੋਂ ਜਦੋਂ ਜਾ ਕੇ ਮੈਡਮ ਨੂੰ ਦੱਸੀਆਂ ਗਈਆਂ, ਤਾਂ ਉੱਥੇ ਮੁੰਡਾ ਆਪਣੇ ਆਪ ਨੂੰ ਸਹੀ ਅਤੇ ਸੱਚਾ ਸਾਬਿਤ ਕਰਨ ਦੀ ਹਰ ਕੋਸ਼ਿਸ਼ ਕਰ ਰਿਹਾ ਸੀ। ਫਿਰ ਇੱਥੇ ਸਾਧ ਬਣ ਕੇ ਬੈਠ ਗਿਆ ਅਤੇ ਆਖ ਰਿਹਾ ਸੀ ਕਿ ਮੈਂ ਤਾਂ ਕੰਮ ਤੋਂ ਘਰ ਆਉਣਾ ਅਤੇ ਘਰ ਤੋਂ ਸਿਰਫ ਕੰਮ ਤੇ ਜਾਂਦਾ। ਫਿਰ ਜਦੋਂ ਉਹ ਪੁੱਛਿਆ ਜਾਂਦਾ ਹੈ ਕਿ ਆਖਿਰਕਾਰ ਫਿਰ ਤੈਨੂੰ ਇਹ ਕੁੜੀ ਮਿਲੀ ਕਿੱਥੇ, ਤਾਂ ਉਹ ਦੱਸਦਾ ਹੈ ਕਿ ਇੰਸਟਾਗ੍ਰਾਮ ਤੇ ਸਾਡੀ ਦੋਸਤੀ ਹੋਈ। ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਹੋਰ ਬਹਾਨੇ ਕੱਢਦਾ ਹੈ, ਅਸੀਂ ਕੋਈ ਲੋਨ ਲੈਣਾ ਸੀ, ਸਾਡੀ ਕੋਈ ਰਿਸ਼ਤੇਦਾਰੀ ਹੈ, ਸਾਡੀ ਕੋਈ ਹੋਰ ਜਾਣ ਪਛਾਣ ਹੈ। ਪਰ ਹੁਣ ਸਭ ਕੁਝ ਸਾਫ਼ ਹੋ ਚੁੱਕਿਆ ਸੀ, ਕਿਉਂਕਿ ਇਹ ਆਪਣੇ ਸਰਕਾਰੀ ਕੁਆਟਰ ਦੇ ਵਿੱਚ ਉਸ ਜਨਾਨੀ ਨੂੰ ਰੱਖੀ ਬੈਠਾ ਸੀ। ਅਤੇ ਹੋਰ ਸੁਣ ਲਓ, ਇਸ ਪੂਰੀ ਘਟਨਾ ਦੇ ਵਿੱਚ ਜਿਸ ਜਨਾਨੀ ਦੇ ਨਾਲ ਇਹ ਬੰਦਾ ਰਹਿ ਰਿਹਾ ਸੀ, ਉਹ ਖੁਦ ਵੀ ਵਿਆਹੀ ਹੋਈ ਹੈ, ਉਹ ਵੀ ਦੋ ਬੱਚਿਆਂ ਦੀ ਜਾਂ ਇੱਕ ਬੱਚੇ ਦੀ ਮਾਂ ਹੈ। ਉਸ ਦਾ ਪਤੀ ਨਸ਼ੇੜੀ ਹੈ ਅਤੇ ਉਸ ਦੇ ਘਰ ਦਾ ਸਾਰਾ ਖਰਚਾ ਇਹ ਵਿਆਹਿਆ ਹੋਇਆ ਬੰਦਾ ਕਰ ਰਿਹਾ ਹੈ। ਆਪਣੀ ਪਤਨੀ ਨੂੰ ਕਹਿੰਦਾ, ਆਪਣੇ ਬੱਚਿਆਂ ਨੂੰ ਕਹਿੰਦਾ ਕਿ ਮੈਨੂੰ ਇੱਥੇ ਤੁਸੀਂ ਦਿਖਣੇ ਨਹੀਂ ਚਾਹੀਦੇ। ਉਹਨਾਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ। 7 ਮਹੀਨੇ ਤੋਂ ਕੁੜੀ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਸੀ ਅਤੇ ਦੂਜੀ ਜਨਾਨੀ ਦੇ ਪਿੱਛੇ ਇੰਨਾ ਪਾਗਲ ਹੋਇਆ ਫਿਰਦਾ ਸੀ ਕਿ ਸਭ ਕੁਝ ਉਸ ਦੇ ਉੱਪਰ ਲੁਟਾ ਰਿਹਾ ਸੀ। ਕਈ ਤਰ੍ਹਾਂ ਦੇ ਸਵਾਲ ਅਤੇ ਤਾੜਨਾ ਜਦੋਂ ਰਾਜ ਲਾਲੀ ਗਿੱਲ ਮੈਡਮ ਦੇ ਵੱਲੋਂ ਇਸ ਮੁੰਡੇ ਨੂੰ ਦਿੱਤੇ ਗਏ, ਪੁੱਛਿਆ ਗਿਆ, ਤਾਂ ਇਸ ਦੇ ਕੋਲ ਕਿਸੇ ਗੱਲ ਦਾ ਜਵਾਬ ਹੋ ਹੀ ਨਹੀਂ ਸਕਦਾ ਸੀ, ਕਿਉਂਕਿ ਜੋ ਕੁਝ ਇਹ ਕਰ ਰਿਹਾ ਹੈ, ਕਿਸੇ ਵੀ ਪਾਸਿਓਂ ਇਹ ਖੁਦ ਨੂੰ ਸਹੀ ਕਦੇ ਵੀ ਨਹੀਂ ਠਹਿਰਾ ਸਕਦਾ। ਇਹੋ ਜਿਹੀਆਂ ਕਈ ਘਟਨਾਵਾਂ ਹੋਰ ਵੀ ਸਾਹਮਣੇ ਆ ਰਹੀਆਂ ਨੇ। ਅੱਜ ਦੇ ਸਮੇਂ ਦੇ ਵਿੱਚ ਲਿਵ ਇਨ ਰਿਲੇਸ਼ਨਸ਼ਿਪ ਦਾ ਨਾਮ ਦੇ ਦੇ ਕੇ ਲੋਕ ਇਹੋ ਜਿਹਾ ਕੁਝ ਕਰ ਰਹੇ ਨੇ ਜੋ ਸੁਣ ਕੇ ਸਾਡੇ ਹੀ ਕੰਨ ਖੜ੍ਹੇ ਹੋ ਜਾਂਦੇ ਨੇ ਵੀ ਇਹੋ ਜਿਹੇ ਲੋਕ ਵੀ ਸਾਡੇ ਨਾਲ ਰਹਿ ਰਹੇ ਨੇ, ਕਿ ਘਰਾਂ ਦੇ ਵਿੱਚ ਇਹ ਕੁਝ ਵੀ ਚੱਲ ਰਿਹਾ ਹੈ, ਕਿ ਔਰਤਾਂ ਅਤੇ ਬੰਦੇ ਘਰ ਦੇ ਵਿੱਚ ਇਹ ਕੁਝ ਕਰ ਰਹੇ ਨੇ, ਬੱਚਿਆਂ ਦੀ ਉਹ ਪਰਵਾਹ ਨਹੀਂ ਕਰ ਰਹੇ। ਕਿੱਥੇ ਹੈ ਇਹਨਾਂ ਸਾਰਿਆਂ ਦਾ ਭਵਿੱਖ? ਕਿੱਥੇ ਹੈ ਇਹਨਾਂ ਦੀ ਸੋਚ? ਇਹ ਵੀ ਤਾਂ ਕਦੇ ਇਹ ਸੋਚ ਕੇ ਹੀ ਅੱਗੇ ਆਏ ਹੋਣੇ ਨੇ ਕਿ ਹਾਂਜੀ, ਅਸੀਂ ਜੇ ਵਿਆਹ ਕਰਵਾਉਣ ਲੱਗੇ ਹਾਂ ਤਾਂ ਕਿਸੇ ਦੀ ਜ਼ਿੰਮੇਵਾਰੀ ਚੱਕਣੀ ਹੈ, ਕਿਸੇ ਦਾ ਸਾਥ ਅਸੀਂ ਨਿਭਾਉਣਾ ਹੈ, ਕਿਸੇ ਬੱਚੇ ਨੂੰ ਅਸੀਂ ਚੰਗੀ ਜ਼ਿੰਦਗੀ ਦੇਣੀ ਹੈ। ਪਰ ਇਹ ਸਾਰੀਆਂ ਗੱਲਾਂ ਤਾਂ ਹਵਾ ਹੋ ਗਈਆਂ। ਇੱਥੇ ਕਿਸੇ ਇੰਸਟਾਗ੍ਰਾਮ ਤੇ ਮਿਲੀ ਕੁੜੀ ਦੀ ਖਾਤਰ, ਜਨਾਨੀ ਦੀ ਖਾਤਰ ਇਸ ਬੰਦੇ ਨੇ ਆਪਣਾ ਨਾ ਸਿਰਫ ਘਰ ਉਜਾੜਿਆ, ਸਗੋਂ ਸਮਾਜ ਨੂੰ ਉਹ ਕਿਹੋ ਜਿਹਾ ਸਮਾਂ ਦੇਣ ਜਾ ਰਿਹਾ, ਆਪਣੇ ਬੱਚਿਆਂ ਨੂੰ ਇਹ ਕਿਹੋ ਜਿਹਾ ਭਵਿੱਖ ਦੇਣ ਜਾ ਰਿਹਾ, ਕਿ ਇਹ ਸਾਰਾ ਕੁਝ ਠੀਕ ਹੈ ਕਰਨਾ? ਤਾਂ ਇਸ ਦੇ ਵਿਚਾਲੇ ਇੱਕ ਵੱਡਾ ਸਵਾਲ ਇਹੀ ਆਉਂਦਾ ਹੈ ਕਿ ਆਖਿਰਕਾਰ ਰਿਸ਼ਤੇ ਇੰਨੇ ਜ਼ਿਆਦਾ ਕੱਚੇ ਕਿਉਂ ਹੋ ਰਹੇ ਨੇ, ਕਿਉਂ ਕਿਸੇ ਨੂੰ ਇੱਕ ਦੂਸਰੇ ਦੀ ਲੋੜ ਨਹੀਂ ਮਹਿਸੂਸ ਹੁੰਦੀ? ਕਿ ਇਸ ਦਾ ਕਾਰਨ ਸੋਸ਼ਲ ਮੀਡੀਆ ਤਾਂ ਨਹੀਂ ਕਿ ਕੋਈ ਗੱਲ ਨਹੀਂ, ਇੱਥੇ ਰਿਸ਼ਤਾ ਟੁੱਟੇਗਾ ਤਾਂ ਮੈਂ ਉੱਥੇ ਕਰ ਲਵਾਂਗਾ। ਸਾਰਾ ਦਿਨ ਆਨਲਾਈਨ ਲੱਗੇ ਰਹਿਣਾ ਤੇ ਕਿਸੇ ਨਾ ਕਿਸੇ ਦੇ ਨਾਲ ਰਾਬਤਾ ਕਾਇਮ ਕਰੀ ਰੱਖਣਾ, ਗੱਲਬਾਤ ਕਰੀ ਜਾਣੀ, ਪੁੱਠੀਆਂ ਸਿੱਧੀਆਂ ਗੱਲਾਂ ਅਤੇ ਰੀਲਾਂ ਦੇਖੀ ਜਾਣੀਆਂ, ਹਮੇਸ਼ਾ ਇਹ ਦਿਖਾਉਣਾ ਕਿ ਮੈਨੂੰ ਤੇਰੀ ਲੋੜ ਨਹੀਂ। ਜਿਹੜਾ ਬੰਦਾ ਘਰ ਦੇ ਵਿੱਚ ਬੈਠਾ ਹੈ ਉਸ ਨੂੰ ਇਸ ਕਦਰ ਨਕਾਰਿਆ ਜਾਂਦਾ ਹੈ, ਪਰ ਸੋਸ਼ਲ ਮੀਡੀਆ ਤੇ ਲੋਕਾਂ ਦੇ ਨਾਲ ਦੋਸਤੀਆਂ ਕੀਤੀਆਂ ਜਾਂਦੀਆਂ ਨੇ। ਕੁੜੀਆਂ ਮੁੰਡੇ ਇੱਕ ਦੂਸਰੇ ਨੂੰ ਭਰਮਾਉਣ ਦੀ ਖਾਤਰ ਆਪਣੀਆਂ ਇਹੋ ਜਿਹੀਆਂ ਫੋਟੋਜ਼ ਅਤੇ ਵੀਡੀਓਜ਼ ਪਾਉਂਦੇ ਨੇ ਕਿ ਕੋਈ ਉਸ 'ਤੇ ਕਮੈਂਟ ਕਰੇ ਸਹੀ। ਆਪਣੀਆਂ ਫੋਟੋਆਂ ਨੂੰ ਵੀ ਇਸ ਤਰ੍ਹਾਂ ਐਡਿਟ ਕੀਤਾ ਜਾਂਦਾ ਹੈ ਕਿ ਅਸਲ ਦੇ ਵਿੱਚ ਜਦੋਂ ਉਸ ਬੰਦੇ ਨੂੰ ਦੇਖੋ ਤਾਂ ਪਛਾਣਿਆ ਹੀ ਨਹੀਂ ਜਾਂਦਾ ਕਿ ਇਹ ਉਹੀ ਵਿਅਕਤੀ ਹੈ। ਇਹ ਸਾਰੀਆਂ ਘਟਨਾਵਾਂ ਕੀ ਸੋਸ਼ਲ ਮੀਡੀਆ ਦੇ ਕਾਰਨ ਹੀ ਵਾਪਰ ਰਹੀਆਂ ਨੇ, ਵੱਧ ਰਹੀਆਂ ਨੇ, ਕਿਉਂਕਿ ਲੋਕਾਂ ਦੇ ਕੋਲ ਇੱਕ ਆਸਾਨ ਜ਼ਰੀਆ ਮਿਲ ਗਿਆ ਕਿਸੇ ਦੇ ਨਾਲ ਵੀ ਗੱਲਬਾਤ ਕਰਨ ਦਾ। ਇੱਕ ਕਮੈਂਟ ਕੀਤਾ ਜਾਂਦਾ, ਇੱਕ ਮੈਸੇਜ ਕੀਤਾ ਜਾਂਦਾ, ਫਿਰ ਅੱਗੋਂ ਮੈਸੇਜ ਦਾ ਇੰਤਜ਼ਾਰ ਕੀਤਾ ਜਾਂਦਾ ਕਿ ਮੈਨੂੰ ਰਿਪਲਾਈ ਕਦੋਂ ਆਵੇਗਾ। ਫੋਟੋਆਂ ਸਾਂਝੀਆਂ ਹੋ ਜਾਂਦੀਆਂ ਨੇ ਜਾਂ ਫਿਰ ਪਹਿਲਾਂ ਹੀ ਪ੍ਰੋਫਾਈਲ ਚੈੱਕ ਕੀਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਚੈਟਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ। ਕਿ ਇਹ ਇਸ ਦਾ ਕਾਰਨ ਹੈ ਕਿ ਇੰਨੀ ਛੇਤੀ ਦੇ ਨਾਲ ਲੋਕੀ ਘਰ ਟੁੱਟਣ ਤੋਂ ਡਰ ਨਹੀਂ ਰਹੇ ਕਿ ਅਸੀਂ ਕਿਸੇ ਹੋਰ ਦੇ ਨਾਲ ਹੀ ਰਹਿ ਲਵਾਂਗੇ? ਇਸ ਤੋਂ ਇਲਾਵਾ ਲੋਕਾਂ ਦੇ ਵਿੱਚ ਘਰਾਂ 'ਚ ਰਹਿੰਦੇ ਹੋਏ ਕੀ ਸਹਿਣਸ਼ੀਲਤਾ ਘੱਟ ਰਹੀ ਹੈ ਜਾਂ ਫਿਰ ਆਕੜ ਹੀ ਇੰਨੀ ਵੱਧ ਗਈ ਹੈ ਕਿ ਇੱਕ ਬੰਦਾ ਦੂਸਰੇ ਬੰਦੇ ਦੀ ਜਮਾਂ ਵੀ ਪਰਵਾਹ ਨਹੀਂ ਕਰ ਰਿਹਾ, ਦੇਖ ਹੀ ਨਹੀਂ ਰਿਹਾ, ਖਾਸ ਤੌਰ 'ਤੇ ਪਤੀ ਪਤਨੀ ਦੇ ਰਿਸ਼ਤੇ ਵਿੱਚ, ਜਿੱਥੇ ਇਹੋ ਜਿਹੀਆਂ ਕਈ ਸ਼ਿਕਾਇਤਾਂ ਮਹਿਲਾ ਕਮਿਸ਼ਨ ਦੇ ਕੋਲ ਪਹੁੰਚਦੀਆਂ ਨੇ, ਪਰ ਇਹਨਾਂ ਦਾ ਹੱਲ ਸ਼ਾਇਦ ਹੀ ਕਿਤੇ ਨਿਕਲਦਾ। ਇਹੋ
ਮੈਡਮ, ਮੈਂ ਆਪਣੀ ਗੱਲ ਦੱਸਣੀ ਇਹਨਾਂ ਨੂੰ, ਇਹਨੇ ਜਾ ਕੇ ਅੱਗੇ ਸ਼ੇਅਰ ਕਰ ਦੇਣੀ, ਹਰ ਗੱਲ ਸ਼ੇਅਰ ਕਰ ਦੇਣੀ ਮੈਡਮ।
ਤੈਨੂੰ ਇੰਸਟਾਗ੍ਰਾਮ ਤੇ ਮਿਲੀ, ਫਿਰ ਕੀ ਹੋਇਆ? ਫਿਰ ਮਿਲਣਾ ਸ਼ੁਰੂ ਕਰਤਾ, ਫਿਰ ਰਹਿਣਾ ਸ਼ੁਰੂ ਕਰਤਾ। ਤੈਨੂੰ ਸ਼ਰਮ ਨਹੀਂ ਆਈ ਕਿ ਤੇਰੇ ਘਰ ਦੋ ਬੱਚੇ ਨੇ ਤੇ ਤੇਰੀ ਵਾਈਫ ਹੈ? ਉਹਨੂੰ ਪਤਾ ਸੀ ਵੀ ਤੂੰ ਇੰਸਟਾਗ੍ਰਾਮ ਤੇ ਗੱਲਾਂ ਕਰ ਰਿਹਾ ਕਿਸੇ ਹੋਰ ਕੁੜੀ ਦੇ ਨਾਲ? ਹੁਣ ਕਿੱਥੇ ਰਹਿੰਦਾ ਹੈ?
ਮੈਨੂੰ ਨਹੀਂ ਪਤਾ, ਮੈਂ ਆਪਣੇ ਪੇਕੇ ਰਹਿ ਰਹੀ 7 ਮਹੀਨੇ ਮੈਡਮ। ਉਹ ਵੀ ਇਹਨਾਂ ਦੀ ਲਫ਼ਜ਼ ਸੀਗੀ, ਕਹਿੰਦੇ ਮੇਰੇ ਘਰੋਂ ਨਿਕਲ ਜਾ, ਮੈਨੂੰ ਦਿਸਣੀ ਨਹੀਂ ਚਾਹੀਦੀ। ਦੱਸੋ ਮੈਂ ਉੱਥੇ ਕੀ ਕਰਨਾ ਮੈਡਮ? ਛੋਟੀ ਤੋਂ ਛੋਟੀ ਗੱਲ ਤੋਂ ਲੜਾਈ ਵੀ।
ਇਹ ਮੈਡਮ ਜੀ।
ਉਹ ਕੁੜੀ ਇੱਥੇ ਰਹਿੰਦੀ ਸੀ, ਉਹ ਕੁੜੀ ਕੁਰੂਕਸ਼ੇਤਰ ਰਹਿੰਦੀ ਸੀ, ਕੁਰੂਕਸ਼ੇਤਰ ਇੱਥੋਂ ਬੁਲਾਇਆ ਇਹਨਾਂ ਨੇ। ਇਹ ਸਾਰਾ ਖਰਚਾ A to Z madam ਇਹੀ ਕਰ ਰਿਹਾ, ਠੀਕ ਹੈ?
ਆਪਣੇ ਬੱਚਿਆਂ ਨੂੰ ਦੇਖ ਰਿਹਾ।
ਇਹ ਆਪਣੇ ਬੱਚਿਆਂ ਨੂੰ ਨਹੀਂ ਦੇਖ ਰਿਹਾ। ਮੈਂ ਤੁਹਾਨੂੰ ਸੱਚੀ, ਫੀਲਡ ਗੰਜ ਦੇ ਵਿੱਚ ਮੈਡਮ ਮੈਨੂੰ ਪਤਾ ਲੱਗਾ ਉਹ ਜਨਾਨੀ ਲੱਗੀ ਕੰਮ ਤੇ। ਮੈਂ ਦੇਖੋ ਫੀਲਡ ਗੰਜ ਤੇ ਵੀ ਗਈ, ਉਹਨੂੰ ਕਿੱਦਾਂ ਪਤਾ ਲੱਗਾ ਕਿ ਮੇਰੀ ਵਾਈਫ ਨੂੰ ਪਤਾ ਲੱਗ ਗਿਆ, ਉਹ ਹਟ ਗਈ, ਇਹਨਾਂ ਨੇ ਹਟਾ ਦਿੱਤਾ, ਠੀਕ ਹੈ ਜੀ। ਉੱਥੋਂ ਫੀਲਡ ਗੰਜ ਤੋਂ ਹਟਾਤਾ। ਮੇਰੇ ਡੈਡੀ ਨੇ, ਜਦੋਂ ਮੈਂ ਇੱਧਰ ਗਈ, ਮੇਰੇ ਡੈਡੀ ਨੂੰ ਮੇਰੇ ਮੂੰਹ 'ਚ ਨਿਕਲ ਗਿਆ ਕਿ ਇਹ ਸਾਨੂੰ ਪਤਾ ਅੱਜ ਵੀ ਕੁੜੀ ਫੀਲਡ ਗੰਜ 'ਚ ਕੰਮ ਕਰਦੀ। ਇਹ ਆਪਣੇ ਕੁਆਟਰ 'ਚ, ਇਹਨਾਂ ਨੇ ਸਰਕਾਰੀ ਕੁਆਟਰ 'ਚ ਰੱਖੀ ਹੋਈ ਸੀ। ਮੈਂ ਆਪਣੀ ਮਦਰ ਇਨ ਲਾਅ ਨੂੰ ਲੈ ਕੇ ਗਈ ਹਾਂ, ਪੁੱਛ ਲਓ ਸਾਹਮਣੇ ਹੀ ਹੈ। ਮਦਰ ਇਨ ਲਾਅ ਮੈਂ ਇਕੱਲੀ ਨਹੀਂ ਲੈ ਕੇ, ਆਪਣੀ ਮਦਰ ਇਨ ਲਾਅ ਨੂੰ ਲੈ ਕੇ ਗਈ। ਉਸ ਤੋਂ ਬਾਅਦ ਬਾਬਾ ਬਾਲਕ ਨਾਥ ਤੇ ਲੈ ਕੇ ਗਈ।
ਚਾਰ ਮੁੰਡਿਆਂ ਦੇ ਵਿੱਚ ਉਹ ਇਕੱਲੀ ਜਨਾਨੀ ਗਈ, ਨਾਲ ਆਪਣਾ ਬੱਚੇ ਲੈ ਕੇ ਗਈ। ਉਲਟਾ ਜੇ ਅਸੀਂ ਉਹ ਵੀ ਮੈਰਿਡ ਬੱਚਾ ਵੀ ਹੈ।
ਅੱਛਾ, ਉਹ ਮੈਰਿਡ ਬੱਚਾ ਵੀ ਹੈ?
ਘਰ ਵਾਲਾ ਉਹਦਾ ਨਸ਼ੇੜੀ, ਸਾਰਾ ਖਰਚਾ ਮੈਡਮ ਇਹ ਚੱਕ ਰਿਹਾ। ਉਹਦਾ ਘਰ ਵਾਲਾ ਮੈਡਮ ਨਸ਼ੇੜੀ।
ਸ਼ਰਮ ਨਹੀਂ ਆਉਂਦੀ? ਘਰ ਆਪਣੇ ਬੱਚਿਆਂ ਤੋਂ ਖੋਹ ਕੇ ਚੀਜ਼ਾਂ ਉਹਨਾਂ ਨੂੰ ਨਹੀਂ ਦੇਣੀ, ਉਹਨਾਂ ਨੂੰ ਨਹੀਂ ਦੇਖਣਾ, ਤੇ ਤੂੰ ਦੂਜੀ ਜਨਾਨੀ ਦੇ ਬੱਚਿਆਂ ਨੂੰ ਦੇਖ ਰਿਹਾ ਤੇ ਉਹਦੇ ਨਾਲ ਰਹਿ ਰਿਹਾ।
A to Z ਖਰਚਾ ਉਹਦਾ ਹੈਗਾ।
ਮੈਡਮ ਜੀ, ਮੇਰੀ ਸਿਸਟਰ ਸੀਗੀ ਜੀ, ਮੈਂ ਲੋਨ ਲਿੱਤਾ ਸੀ, ਮੈਂ 15,000
ਅੱਜ ਵੀ ਮੈਡਮ ਉਹ ਲੁਧਿਆਣੇ 'ਚ ਹੀ ਹੈ।
ਲੋਨ ਲਾਣ ਐਵੇਂ ਗੱਲਾਂ ਮਾਰੀ ਜਾਂਦਾ, ਕੋਈ ਲੋਨ ਲਾਣ ਨਹੀਂ ਹੈ, ਮਾਰੀ ਜਾਂਦਾ ਫਾਲਤੂ।
ਰੁਪਇਆ। ਮੈਡਮ ਜੀ, ਤੁਸੀਂ ਪੇ ਸਲਿੱਪ ਚੈੱਕ ਕਰ ਲਿਓ ਜੀ, ਪੇ ਸਲਿੱਪ ਚੈੱਕ ਕਰ ਲਿਓ ਜੀ, ਠੀਕ ਹੈ।
ਲੋਨ ਅਸੀਂ ਵੀ ਲਏ ਹੋਏ, ਅਸੀਂ ਕਿਹੜਾ ਨਹੀਂ ਲਏ।
ਮਾਤਾ ਜੀ ਕੌਣ ਨੇ ਇਹ?
ਉਹ ਵੀ ਮਰ।
ਹਾਂਜੀ।
ਤੁਸੀਂ ਇਹਨਾਂ ਦੇ, ਇਹ ਤੁਹਾਡਾ ਬੇਟਾ ਜੀ? ਦੇਖੋ ਫਿਰ ਕੀ ਕੀ ਕਰ ਇੱਕ
ਕੋਈ ਔਖੇ ਨਹੀਂ ਹੈਗੇ ਮੈਡਮ ਜੀ।
ਚਲੋ ਹੁਣ ਇੱਕ ਗਲਤੀ ਹੋ ਗਈ, ਹੁਣ ਕੋਈ ਗਲਤੀ ਨਹੀਂ ਹੁੰਦੀ, ਹੁਣ ਸਾਡੀ ਜ਼ਿੰਮੇਵਾਰੀ ਹੈ।
ਲਿਆ ਮਾਤਾ ਜੀ, ਮੈਂ ਤੁਹਾਨੂੰ, ਮਾਤਾ ਜੀ, ਮੇਰੀ ਗੱਲ
ਹਾਂਜੀ।
ਇੱਕ ਹੋਰ ਖਬਰ ਜਿੱਥੇ ਇੱਕ ਔਰਤ ਬੁਰੀ ਤਰ੍ਹਾਂ ਦੇ ਨਾਲ ਰੋਂਦੀ ਤੜਫਦੀ ਨਜ਼ਰ ਆਈ, ਆਪਣੇ ਬੱਚਿਆਂ ਨੂੰ ਵੀ ਵੀਡੀਓ ਦੇ ਵਿੱਚ ਉਹ ਲੈ ਕੇ ਆਈ, ਬੱਚੇ ਵੀ ਹੱਥ ਜੋੜ-ਜੋੜ ਕੇ ਹੀ ਕਹਿ ਰਹੇ ਸੀ ਵੀ ਸਾਨੂੰ ਬਚਾ ਲਵੋ।
ਸੁਣੋ, ਮੈਂ ਤੁਹਾਨੂੰ।
ਇਸ ਵੀਡੀਓ ਦੇ ਵਿੱਚ ਔਰਤ ਦੇ ਵੱਲੋਂ ਆਪਣੇ ਪਤੀ ਤੇ ਇਲਜ਼ਾਮ ਲਗਾਏ ਗਏ। ਸਰਹਾਲੀ ਕਲਾਂ ਦੀ ਇਹ ਵੀਡੀਓ ਸੀ। ਭੁਪਿੰਦਰ ਕੌਰ ਨਾਮ ਦੀ ਇਹ ਔਰਤ ਦੱਸਦੀ ਹੈ ਕਿ ਉਸ ਦਾ ਪਤੀ ਕਿਸੇ ਹੋਰ ਜਨਾਨੀ ਨੂੰ ਘਰ ਦੇ ਵਿੱਚ ਲੈ ਕੇ ਆਇਆ, ਉਸ ਦੇ ਨਾਲ ਰਹਿ ਰਿਹਾ, ਉਹਦੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਹੋ ਰਿਹਾ ਹੈ ਅਤੇ ਇਸ ਦੇ ਵਿੱਚ ਨਾ ਸਿਰਫ ਉਸ ਦਾ ਪਤੀ ਸਗੋਂ ਪੂਰਾ ਸਹੁਰਾ ਪਰਿਵਾਰ ਮਿਲਿਆ ਹੋਇਆ। ਇਹ ਸਾਰੀ ਵੀਡੀਓ ਜਦੋਂ ਸਾਹਮਣੇ ਆਈ ਤਾਂ ਦਿਲ ਝੰਜੋੜਿਆ ਗਿਆ ਬੁਰੀ ਤਰ੍ਹਾਂ ਕਿ ਕਿਵੇਂ ਉਹ ਔਰਤ ਹੱਥ ਜੋੜ ਰਹੀ ਹੈ, ਮਿੰਨਤਾਂ ਕਰ ਰਹੀ ਹੈ, ਲਾਹਨਤਾਂ ਪਾ ਰਹੀ ਹੈ ਹਰੇਕ ਉਸ ਬੰਦੇ ਨੂੰ ਜਿਹੜਾ ਵੀ ਕਦੇ ਉਸ ਦੀ ਮਦਦ ਦਾ ਵਾਅਦਾ ਕਰਕੇ ਗਿਆ ਸੀ ਜਾਂ ਫਿਰ ਜਿਨ੍ਹਾਂ ਤੋਂ ਉਸ ਨੂੰ ਉਮੀਦ ਸੀ ਕਿ ਮੇਰੀ ਮਦਦ ਕੀਤੀ ਜਾਵੇਗੀ, ਪਰ ਅੱਜ ਉਸ ਦੇ ਨਾਲ ਨਹੀਂ ਖੜ੍ਹਾ। ਉਸ ਔਰਤ ਨੇ ਰੋਂਦੇ ਕੁਰਲਾਉਂਦੇ ਹੋਏ, ਚੀਕਦੇ ਹੋਏ ਇਹ ਤੱਕ ਵੀ ਆਖ ਦਿੱਤਾ ਕਿ ਤੁਸੀਂ ਉਦੋਂ ਆਓਗੇ ਮੇਰੇ ਕੋਲ ਜਦੋਂ ਮੈਂ ਮਰ ਜੂੰਗੀ ਜਾਂ ਮੇਰੇ ਬੱਚੇ ਮਰ ਜਾਣਗੇ ਜਾਂ ਫਿਰ ਮੇਰੀ ਲਾਸ਼ ਪਈ ਹੋਊਗੀ। ਤਾਂ ਉਹਦਾ ਕਹਿਣਾ ਸੀ ਕਿ ਮੇਰੇ ਉੱਪਰ ਇੰਨਾ ਜ਼ਿਆਦਾ ਜ਼ੁਲਮ ਕੀਤਾ ਜਾ ਰਿਹਾ ਹੈ, ਮੇਰਾ ਪਤੀ ਮੇਰੇ ਨਾਲ ਧੋਖਾ ਕਰ ਰਿਹਾ ਹੈ, ਸਾਨੂੰ ਮਾਰ ਵੀ ਉਹ ਸਕਦਾ ਹੈ, ਖੁਦ ਮਰਨ ਦੀਆਂ ਅਤੇ ਪੂਰੇ ਪਰਿਵਾਰ ਨੂੰ ਮਾਰਨ ਦੀਆਂ ਉਹ ਧਮਕੀਆਂ ਵੀ ਦੇ ਰਿਹਾ ਹੈ। ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਗਿਆ, ਪਰ ਹੁਣ ਤੱਕ ਉਸ ਔਰਤ ਦਾ ਕਹਿਣਾ ਹੈ ਕਿ ਉਸ ਨੂੰ ਇਨਸਾਫ ਨਹੀਂ ਮਿਲ ਪਾ ਰਿਹਾ। ਸਹੁਰੇ ਘਰ ਦੇ ਵਿੱਚ ਬੈਠ ਕੇ ਹੀ ਉਸ ਦੇ ਵੱਲੋਂ ਇੱਕ ਕਮਰੇ ਦੇ ਵਿੱਚ ਕੁੰਡੀ ਲਗਾ ਕੇ ਇੱਕ ਵੀਡੀਓ ਬਣਾਈ ਜਾ ਰਹੀ ਸੀ, ਜਿੱਥੇ ਬੱਚੇ ਰੋਂਦੇ ਕੁਰਲਾਉਂਦੇ ਦਿਖੇ, ਖੁਦ ਉਹ ਔਰਤ ਚੀਕਦੀ ਦਿਖੀ। ਪਹਿਲਾਂ ਵੀ ਉਸਨੇ ਸਾਹਮਣੇ ਆ ਕੇ ਲੋਕਾਂ ਦੇ ਸਾਹਮਣੇ ਅਪੀਲ ਕੀਤੀ ਸੀ ਮਦਦ ਦੀ, ਪਰ ਉਦੋਂ ਵੀ ਕੁਝ ਨਹੀਂ ਬਣਿਆ। ਜਨਵਰੀ ਦੇ ਵਿੱਚ ਇਹ ਵੀਡੀਓ ਪਾਈ ਗਈ ਸੀ ਅਤੇ ਹੁਣ ਫਰਵਰੀ ਦਾ ਮਹੀਨਾ ਚੜ੍ਹ ਗਿਆ, ਪਰ ਉਸਦੇ ਹਾਲਾਤਾਂ ਨੂੰ ਸ਼ਾਇਦ ਕੋਈ ਸਮਝ ਨਹੀਂ ਪਾ ਰਿਹਾ। ਦਿਨ ਪਰ ਦਿਨ ਇੱਕ ਇੱਕ ਕਰਕੇ ਉਹ ਦਿਨ ਤਾਂ ਕੱਢ ਰਹੀ ਹੈ, ਪਰ ਉਹ ਵੀਡੀਓ ਦੇਖ ਕੇ ਹੀ ਸਮਝ ਆ ਜਾਂਦਾ ਹੈ ਕਿ ਉਸਦੇ ਅੰਦਰ ਕਿੰਨਾ ਦੁੱਖ ਹੈ, ਕਿੰਨੀ ਤੜਪ ਹੈ, ਕਿੰਨੀ ਜ਼ਿਆਦਾ ਉਹ ਡਰੀ ਹੋਈ ਹੈ ਕਿ ਮੈਨੂੰ ਅਤੇ ਮੇਰੇ ਬੱਚਿਆਂ ਨੂੰ ਕੋਈ ਮਾਰ ਨਾ ਦੇਵੇ ਜਾਂ ਫਿਰ ਇਹੋ ਜਿਹੇ ਹਾਲਾਤ ਨਾ ਬਣ ਜਾਣ ਕਿ ਉਹਨਾਂ ਦੀ ਜ਼ਿੰਦਗੀ ਹੋਰ ਜ਼ਿਆਦਾ ਖਰਾਬ ਹੋ ਜਾਵੇ। ਪਰ ਇਸ ਤੋਂ ਜ਼ਿਆਦਾ ਹੋਰ ਕੀ ਖਰਾਬ ਹੋਣੀ ਹੈ ਕਿ ਘਰ ਦੇ ਵਿੱਚ ਇੰਨਾ ਲੜਾਈ ਝਗੜਾ, ਬੱਚਿਆਂ ਦਾ ਕੀ ਭਵਿੱਖ ਰਹਿ ਗਿਆ, ਉਹ ਕੀ ਦੇਖ ਰਹੇ ਨੇ। ਇਹ ਦੱਸ ਰਹੇ ਨੇ ਕਿ ਸਾਡੇ ਪਿਓ ਨੇ ਹੀ ਸਾਨੂੰ ਮਾਰ ਦੇਣਾ, ਅਤੇ ਉਹ ਮਾਂ ਦੱਸ ਰਹੀ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਬੈਠੀ ਹਾਂ, ਕਿੰਨੀ ਜ਼ਿਆਦਾ ਮਜਬੂਰ ਹਾਂ। ਉਹ ਕਿਵੇਂ ਰੋਟੀ ਪਾਣੀ ਬਣਾ ਕੇ ਖਾਂਦੇ ਹੋਣਗੇ, ਕਦੇ ਸੋਚਿਆ ਕਿਸੇ ਨੇ?
ਉਹ ਕਿਵੇਂ ਮਦਦ ਮੰਗ ਰਹੇ ਨੇ, ਹੱਥ ਜੋੜ ਰਹੇ ਨੇ ਕਿ ਕੋਈ ਵੀ ਪੁਲਿਸ ਪ੍ਰਸ਼ਾਸਨ, ਕੋਈ ਵੱਡਾ ਬੰਦਾ ਹੀ ਸਾਹਮਣੇ ਆ ਜਾਏ। ਜੇਕਰ ਬਣਦੀ ਕਾਰਵਾਈ ਨਹੀਂ ਹੋ ਰਹੀ ਤਾਂ ਕੋਈ ਹੋਰ ਵਿਅਕਤੀ ਅੱਗੇ ਆਵੇ ਅਤੇ ਇਹਨਾਂ ਦਾ ਹੱਥ ਫੜੇ। ਪਰ ਇਹ ਸਾਰੀ ਵੀਡੀਓ ਦੇਖਣ ਤੋਂ ਬਾਅਦ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ, ਪਰ ਅਸੀਂ ਕੁਝ ਕਰ ਨਹੀਂ ਸਕਦੇ। ਇਹ ਸਭ ਕੁਝ ਵਾਪਰ ਰਿਹਾ, ਜੇਕਰ ਇਸ ਨੂੰ ਕੋਈ ਰੋਕਣ ਵਾਲਾ ਹੋਵੇ ਤਾਂ ਅੱਗੇ ਆਵੇ। ਖਾਸ ਕਰ ਉੱਥੇ ਰਹਿੰਦੇ ਲੋਕ, ਉਸ ਪਿੰਡ ਦੇ ਲੋਕ ਜਿਹੜੇ ਕਿ ਨੇੜੇ ਤੇੜੇ ਰਹਿ ਰਹੇ ਨੇ, ਉੱਥੇ ਪਹੁੰਚ ਕਰ ਸਕਦੇ ਨੇ, ਕਿਉਂਕਿ ਬੀਤੇ ਦਿਨ ਵੀ ਇੱਕ ਅਜਿਹੀ ਵੀਡੀਓ ਆਈ ਸੀ ਜਿੱਥੇ ਅੰਮ੍ਰਿਤਸਰ ਦੀ ਹੀ ਸੀ, ਕੁੜੀ ਦੇ ਨਾਲ ਕੁੱਟ ਕਟਾਪਾ ਹੋ ਰਿਹਾ ਸੀ, ਉਸ ਦੇ ਪਤੀ ਦੇ ਵੱਲੋਂ ਮਾਰ ਕੁਟਾਈ ਹੋ ਰਹੀ ਸੀ, ਨੂੰਹ ਅਤੇ ਨੂੰਹ ਦੇ ਨਾਲ ਜਿਹੜੀ ਨਵੀਂ ਵਿਆਹੀ ਸੀ ਉਹਦੇ ਨਾਲ ਕੁੱਟ ਕਟਾਪਾ ਹੋ ਰਿਹਾ ਸੀ। ਨਨਾਣ ਅਤੇ ਸੱਸ ਵੀ ਉੱਥੇ ਮੌਜੂਦ ਸੀ, ਪਰ ਉਹਨਾਂ ਨੇ ਆਪਣੇ ਮੁੰਡੇ ਨੂੰ ਰੋਕਿਆ ਨਹੀਂ। ਮਹੱਲੇ ਵਾਲੀਆਂ ਔਰਤਾਂ ਇਕੱਠੀਆਂ ਹੋ ਕੇ ਜਾਂਦੀਆਂ ਨੇ, ਦਰਵਾਜ਼ਾ ਭੰਨਦੀਆਂ ਨੇ, ਖੜਕਾ ਕਰਦੀਆਂ ਨੇ, ਇਕੱਠ ਹੁੰਦਾ, ਫਿਰ ਕਿਤੇ ਜਾ ਕੇ ਉਸ ਕੁੜੀ ਨੂੰ ਬਚਾਇਆ ਗਿਆ। ਅਲਫ ਨੰਗਾ ਕਰਕੇ ਉਸ ਦਾ ਪਤੀ ਹੀ ਉਸ ਨੂੰ ਕੁੱਟ ਰਿਹਾ ਸੀ ਇੰਨੀ ਠੰਡ ਦੇ ਵਿੱਚ। ਅਤੇ ਮੁਹੱਲੇ ਦੀਆਂ ਔਰਤਾਂ ਦਾ ਕਹਿਣਾ ਸੀ ਕਿ ਧੀਏ, ਜੇ ਤੂੰ ਜਿੰਦੀ ਰਹਿਣਾ ਤਾਂ ਇੱਥੇ ਵਾਪਸ ਨਾ ਆਈਂ। ਤਾਂ ਇਹੋ ਜਿਹੀਆਂ ਹੋਰ ਕਿੰਨੀਆਂ ਕੁ ਵੀਡੀਓਜ਼ ਦਾ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਇਹ ਸਭ ਕੁਝ ਹੋਏਗਾ ਤਾਂ ਹੀ ਕੋਈ ਕਾਰਵਾਈ ਹੋਣੀ ਹੈ। ਪੁਲਿਸ ਪ੍ਰਸ਼ਾਸਨ ਅਤੇ ਉਹ ਲੋਕ ਜਿਹੜੇ ਕਹਿੰਦੇ ਨੇ ਕਿ ਅਸੀਂ ਔਰਤਾਂ ਅਤੇ ਬੱਚਿਆਂ ਨੂੰ ਪਹਿਲ ਦਿੰਦੇ ਹਾਂ, ਸੁਰੱਖਿਆ ਦਿੰਦੇ ਹਾਂ, ਉਹਨਾਂ ਦੇ ਨਾਲ ਕਦੇ ਕੁਝ ਗਲਤ ਨਹੀਂ ਹੋਣਾ ਚਾਹੀਦਾ, ਉਹ ਸਾਰੇ ਲੋਕ ਕਿੱਥੇ ਨੇ? ਕੀ ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਫਾਸਟ ਟਰੈਕ ਤੇ ਲਿਆ ਕੇ ਇਨਸਾਫ ਦਿੱਤਾ ਜਾਊਗਾ? ਕਿ ਉਹਨਾਂ ਲੋਕਾਂ ਨੂੰ ਸਜ਼ਾ ਮਿਲੂਗੀ ਜਿਹੜੇ ਇੰਨਾ ਗਲਤ ਕਰ ਰਹੇ ਨੇ ਇਹਨਾਂ ਕੁੜੀਆਂ ਦੇ ਨਾਲ, ਇਹਨਾਂ ਪਰਿਵਾਰਾਂ ਦੇ ਨਾਲ, ਇਹਨਾਂ ਮਾਸੂਮ ਬੱਚਿਆਂ ਦੇ ਨਾਲ?